ਜਦੋਂ ਸਾਰਾ ਜਹਾਨ ਇੱਥੋਂ ਨਿਕਲ ਜਾਣ ਨੂੰ ਤਿਆਰ ਹੈ, ਨੌਜਵਾਨ ਇੱਥੇ ਰਹਿਣਾ ਨਹੀਂ ਚਾਹੁੰਦੇ, ਉਹ ਚਾਹੁੰਦੇ ਨੇ ਵੀ ਵਿਦੇਸ਼ਾਂ 'ਚ ਜਾ ਵਸੀਏ, ਇਸ ਧਰਤੀ ਨੂੰ ਛੱਡ ਕੇ ਕਿਤੇ ਦੂਰ ਦਰਾਡੇ ਜਾ ਕੇ ਅੱਖਾਂ ਤੋਂ ਓਹਲੇ ਹੋ ਜਾਈਏ ਪੰਜਾਬ ਤੋਂ, ਨਾ ਇਹਦੇ ਵੱਲ ਵੇਖੀਏ ਤੇ ਨਾ ਪੰਜਾਬ ਦਾ ਦਰਦ ਵੇਖੀਏ। ਪਰ ਨੌਜਵਾਨੋ, ਸੱਚ ਤੋਂ ਭੱਜਿਆ ਨਹੀਂ ਜਾ ਸਕਦਾ ਕਦੇ। ਕਰੋੜਾਂ ਮੀਲ ਦੂਰ ਜਾ ਕੇ ਬੈਠ ਜਾਓ ਤੇ ਜਿਹੜੀ ਗੁਲਾਮੀ ਉਹ ਖਹਿੜਾ ਨਹੀਂ ਛੱਡਦੀ ਸਕਦੀ। ਬਾਣੀ ਦੇ ਬਚਨ ਨੇ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ। ਜਿਉਂਦਿਆਂ ਜੀ ਜਿਨ੍ਹਾਂ ਦੀ ਪੱਤ ਨਾ ਹੋਵੇ, ਇੱਜ਼ਤ ਨਾ ਹੋਵੇ, ਉਹਨਾਂ ਲਈ ਸਾਰਾ ਕੁਝ ਹਰਾਮ ਹੁੰਦਾ ਹੈ, ਰੋਟੀ ਵੀ, ਮਹਿਲ ਮਨਾਰੇ ਵੀ, ਤੇ ਇਹ ਵੀ ਵੀ ਕਿਹੜੇ ਮੁਲਕ 'ਚ ਰਹਿ ਰਹੇ ਆ। ਇਹ ਬੇਸ਼ੱਕ ਅੱਜ ਨਾਰੇ ਮਾਰੀ ਜਾਈਏ ਅੱਜ ਕੋਈ ਬੜੀ ਚੜ੍ਹਦੀ ਕਲਾ ਹੈ ਜੀ, ਚੜ੍ਹਦੀ ਕਲਾ ਕੁਛ ਨਹੀਂ, ਚੜ੍ਹਦੀ ਕਲਾ ਉਸ ਦਿਨ ਹੋਣੀ ਹੈ ਜਿੱਦਣ ਅਸੀਂ ਸੀਸ ਤਲੀ ਤੇ ਧਰ ਕੇ ਤੁਰ ਪਏ, ਜਿੱਦਣ ਅਸੀਂ ਇਹ ਫੈਸਲਾ ਕਰ ਲਿਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਜਿਹੜੇ ਰਸਤੇ ਤੇ ਆਪਾਂ ਤੁਰਨਾ ਹੈ ਨੌਜਵਾਨੋ, ਉਸ ਰਸਤੇ ਦੀ ਸ਼ੁਰੂਆਤ ਮੌਤ ਤੋਂ ਬਾਅਦ ਸ਼ੁਰੂ ਹੁੰਦੀ ਹੈ। ਇਹ ਪੰਧ ਐਸਾ ਜਿੱਥੇ ਪਹਿਲਾਂ ਮਰਨਾ ਪੈਂਦਾ, ਫਿਰ ਸਫ਼ਰ ਸ਼ੁਰੂ ਹੁੰਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਦੋਂ ਵੇਈ ਨਦੀ ਚੋਂ ਪ੍ਰਗਟ ਹੋਏ, ਜਾ ਕੇ ਮੜੀਆਂ 'ਚ ਬੈਠ ਗਏ ਤੇ ਉੱਥੇ ਕੋਈ ਸਾਧੂ ਸੀ। ਸਤਿਗੁਰ ਸੱਚੇ ਪਾਤਸ਼ਾਹ ਦੀ ਉਮਰ ਅਠਾਈ ਉਨੱਤੀ ਸਾਲ ਦੀ। ਉਸ ਸਾਧੂ ਨੇ ਆਖਿਆ, ਜਵਾਨਾ ਇੱਥੇ ਬੈਠਾ ਹੈ, ਇੱਥੇ ਮੁਰਦੇ ਆਉਂਦੇ ਨੇ ਤੇ ਮੁਰਦਿਆਂ ਦੀ ਵੀ ਸਵਾਹ ਬਚਦੀ ਹੈ, ਇੱਥੇ ਕਿਉਂ ਬੈਠਾ ਹੈ ਜਿਉਂਦਾ ਜਾਗਦਾ? ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਜਿਸ ਪੰਧ ਤੇ ਜਿਸ ਰਸਤੇ ਤੇ ਅਸੀਂ ਤੁਰਨਾ ਹੈ, ਉਹ ਸ਼ੁਰੂ ਹੀ ਮਰਨ ਤੋਂ ਬਾਅਦ ਚ ਹੁੰਦਾ ਹੈ। ਸਤਿਗੁਰ ਨੇ ਆਖਿਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ।